ਹਾਂਜੀ ਮੰਮਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਤੇ ਮੈਂ ਕਿਹਾ ਪ੍ਰਾਹੁਣੇ ਤੇ ਹੁਣੇ ਆਏ ਤੇ ਤੁਸੀਂ ਇਹ ਕੱਢਣ ਵੀ ਡਹਿ ਪਏ ਪਕੌੜੇ।
ਲੈ ਦੱਸ, ਪ੍ਰਾਹੁਣੇ ਹੁਣੇ ਆਏ ਤੇ ਪਕੌੜੇ ਕੱਢਦਿਆਂ ਕਿਹੜਾ ਟਾਈਮ ਲੱਗਦਾ?
ਨਾ, ਮੈਂ ਜਿੱਦਾਂ ਮੰਮੀ ਨੇ ਕੜਾਹੀ ਰੱਖੀ ਹੁੰਦੀ ਪਹਿਲਾਂ, ਤਿਆਰ ਹੀ ਲੱਗਦਾ ਸਾਰਾ ਕੁਝ।
ਹਾਂ, ਦੱਸਿਆ ਸੀ ਨਾ, ਉਹਨਾਂ ਨੇ ਫੋਨ ਕੀਤਾ ਸੀਗਾ।
ਤੇ ਆਹੋ, ਅੱਜ ਸਾਡੇ ਆਏ ਆ ਨਾਨਕੇ।
ਅੱਜ ਆਏ ਕਰਨ ਦੇ ਨਾਨਕੇ।
ਆਹੋ, ਉਹ ਮੇਰੇ ਨਾਨਕੇ।
ਕਰਨ ਦੀਆਂ ਭੂਆ, ਤਾਏ, ਸਾਰੇ ਦੇ ਅੱਜ ਇਹਦੇ ਨਾਨਕਿਆਂ ਨਾਲ ਮਿਲਾਉਣੇ ਸਾਨੂੰ।
ਹਾਂ।
ਹਾਂ। ਹਾਂਜੀ। ਥੋੜੇ ਕੁ ਟਾਈਮ ਤੱਕ ਨਾ।
ਆਹੋ, ਬੈਠੇ ਸਾਰੇ ਬਾਹਰ, ਆਓ ਮਿਲਾਉਣੇ ਨਾਲੇ।
ਆਹੋ।
ਕਰ ਲਓ ਤੁਸੀਂ ਪਕੌੜੇ ਤੇ ਫਿਰ ਮੈਂ ਉਹਨਾਂ ਨਾਲ ਇੰਟਰੋ ਕਰਾਉਣਾ ਇਹਨਾਂ ਦੀ।
ਹਾਂ, ਹਾਂ, ਸਾਰੇ।
ਚਲੋ, ਕੱਢੋ, ਸਮੈਲ ਹੀ ਬਹੁਤ ਜ਼ਿਆਦਾ ਵਧੀਆ ਆਉਣ ਡਈ ਆ।
ਸਮੈਲ ਮੇਥੀ ਪਾਈ ਆ।
ਹਾਂ। ਆਹੋ, ਮੇਥੀ ਪਾਲਕ ਦੇ ਪਕੌੜੇ ਆ।
ਹਾਂ, ਹਾਂ।
ਚਲੋ, ਵਧੀਆ ਵਾ।
ਛੇਤੀ ਬਣ ਜਾਣੇ। ਮੈਂ ਲਿਆਉਣੀ ਆ।
ਓਕੇ, ਚਲੋ ਮੈਂ ਬਾਹਰ ਮਿਲਦਾ ਸਾਰਿਆਂ ਨੂੰ। ਆਓ ਫਿਰ ਤੁਹਾਨੂੰ ਸਾਰਿਆਂ ਨੂੰ ਮਿਲਾਉਣੇ ਆ। ਇੱਧਰ ਬੈਠੇ ਸਾਡੇ ਵੱਡੇ ਮਾਮੀ ਜੀ। ਹਾਂਜੀ ਮਾਮੀ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ, ਤੇ ਉਹ ਸਾਡੇ ਨਿੱਕੇ ਮਾਮੀ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਉਹ ਮਾਮਾ ਜੀ ਬੈਠੇ ਸਾਡੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ, ਠੀਕ ਆ। ਉਹ ਵੇਖੋ, ਉਹ ਬੈਠੀਆਂ ਦੋਵੇਂ ਜੋੜੀ, ਭੈਣਾਂ ਭੈਣਾਂ। ਜੋੜੀ ਬੈਠੀ ਦੋਵੇਂ। ਤੇ ਆਹ ਬੈਠਾ ਵਾ ਸਮਰ ਤੇ ਉਹ ਸੀਰਤ ਸਾਡੀ।
ਲਓ ਫੜੋ।
ਹਾਂਜੀ, ਫੜੋ, ਖਾਓ। ਕਿੱਧਰ ਚੱਲਿਆ ਓਏ ਤੂੰ? ਆ ਜਾ, ਖਾ ਲਾ ਤੂੰ ਵੀ।
ਬਸ, ਬਸ।
ਖਾਣ ਲਈ ਰੱਖੀ ਆ।
ਹੋਰ ਫਿਰ ਮਾਮਾ ਜੀ ਸੁਣਾਓ, ਕਿੱਦਾਂ ਚੱਲਦਾ ਤੁਹਾਡਾ ਕੰਮ ਕਾਰ?
ਵਧੀਆ ਚੱਲੀ ਜਾਂਦਾ।
ਅੱਛਾ, ਹੋਰ ਮਾਲ ਡੰਗਰ ਦਾ ਕਿੱਦਾਂ?
ਮਾਲ ਡੰਗਰ ਵਧੀਆ।
ਤੁਸੀਂ ਵੀ ਦੱਸੋ ਕੋਈ ਆਪਣੇ ਨਿੱਕੇ ਹੁੰਦੇ ਯਾਦਾਂ। ਭੂਈਆਂ ਸਾਡੀਆਂ ਆਈਆਂ, ਤਾਇਆ ਤਾਇਆ ਜੀ ਆਏ ਸੀ, ਉਹ ਤੇ ਬੜਾ ਦੱਸਦੇ ਸੀ ਵੀ ਇੱਦਾਂ ਲੜਦੇ ਹੁੰਦੇ ਸੀ, ਇੱਦਾਂ ਕਰਦੇ ਹੁੰਦੇ ਸੀ। ਤੁਸੀਂ ਵੀ ਸੁਣਾਓ ਕੋਈ ਆਪਣੀ ਪੁਰਾਣੀ ਗੱਲਬਾਤ।
ਬਸ ਮਾੜੀ ਮੋਟੀ ਲੜਾਈ ਤਾਂ ਤੁਹਾਨੂੰ ਪਤਾ ਹੁੰਦੀ ਰਹਿੰਦੀ ਹੈ।
ਆਹੋ, ਮਾੜੀ ਮੋਟੀ ਤੇ ਨਹੀਂ, ਚੰਗੀ ਹੁੰਦੀ ਹੋਊ।
ਚੰਗੀ ਵੀ ਹੁੰਦੀ ਸੀ।
ਅੱਛਾ।
ਅਸੀਂ ਨਹੀਂ ਲੜਦੇ ਹੁੰਦੇ, ਪੁੱਛੋ ਤੁਹਾਨੂੰ।
ਉਹ ਮੈਂ ਪਾਣੀ ਮੰਗਿਆ ਵਾ, ਉਹਦਾ ਪਾਣੀ ਦੇ ਦਿਓ ਕੋਈ। ਉਹ ਜਰਾ ਉਹਨੇ ਅੰਦਰ ਰੁਮਾਲੀ ਰਮੂਲੀ ਲਾ ਲਈ ਆਪਣੀ।
ਪਾਣੀ ਪੀਣਾ ਵਾ? ਪਾਣੀ ਤਾਂ ਹੈ ਨਹੀਂ ਨਾ ਘਰ।
ਸਾਡੇ ਘਰ ਨਹੀਂ ਹੈਗਾ?
ਹੈ ਨਹੀਂ ਗਾ, ਮੁੱਕ ਗਿਆ।
ਹਾਂਜੀ ਅੰਮਾ, ਕਰੋ ਫਿਰ ਕੋਈ ਗੱਲਬਾਤ।
ਗੱਲਬਾਤ ਕੀ ਕਰੀਏ, ਪਕੌੜੇ ਖਾਣ ਡਏ ਆ। ਆ ਜਾਓ ਸਾਰੇ ਜਣੇ ਖਾਈਏ।
ਆਹੋ, ਆਪੇ ਸਾਰੇ ਖਾਣਗੇ ਬਣਾ ਕੇ ਹੁਣ।
ਹੋਰ ਪੁੱਛ ਲੈਣਾ ਮਾਮੇ ਨੂੰ ਕਿੰਨਾ ਕੁ ਲੜਦੇ।
ਤੁਸੀਂ ਦੱਸ ਦਿਓ, ਮਾਮਾ ਜੀ ਨੇ ਕੀ ਦੱਸਣਾ।
ਨਹੀਂ, ਅਸੀਂ ਨਹੀਂ ਇੰਨਾ ਲੜਦੇ ਹੁੰਦੇ।
ਕਿਉਂ? ਕੀ ਗੱਲ? ਲੈ, ਪਾਪਾ ਉਹ ਤੇ ਭੂਈ ਹੋਣੀ ਦੱਸਦੇ ਹੁੰਦੇ ਸੀ, ਪਾਪਾ ਲੜਦੇ ਆ।
ਮਾਮੇ ਨੇ ਦੱਸਿਆ?
ਕੀ?
ਕਿ ਅਸੀਂ ਲੜਦੇ?
ਨਾ, ਮਾਮਾ ਜੀ ਨੇ ਤੇ ਹਜੇ ਤੱਕ ਨਾਂ ਨਹੀਂ ਲਿਆ।
ਤੇ ਫੇਰ ਜਦੋਂ ਅਸੀਂ ਲੜਦੇ ਨਾ। ਪੁੱਛ ਲਾ ਮੂੰਹ ਤੇ ਮਾਮਾ ਤੇਰਾ।
ਅਸੀਂ ਪੱਠੇ ਵੱਢਣ ਗਏ ਬੰਬੀ ਤੇ ਲੜ ਪੈਂਦੇ ਹੁੰਦੇ ਸੀ ਮਾੜਾ ਮੋਟਾ।
ਚਲੋ ਮਾੜਾ ਮੋਟਾ ਚੰਗਾ ਹੀ ਲੜਦੇ ਹੋਗੇ ਫਿਰ।
ਫਿਰ ਤੈਨੂੰ ਪਤਾ ਜਦੋਂ ਲੜ ਪਏ ਫਿਰ ਤੇ
ਫਿਰ ਤੋਂ ਵੱਧ ਗਈ ਤੇ ਘਟ ਗਈ।
ਆਹੋ, ਇੱਕ ਮਾਮਾ ਜੀ ਸਾਡੇ ਬਾਹਰ ਵਾ। ਉਹ ਵੱਡੇ ਮਾਮਾ ਜੀ ਸਾਡੇ।
ਹਾਂ, ਉਹ ਤੇ ਗੁੱਸਾ ਨਹੀਂ ਹੈਗਾ।
ਇੱਕ ਉਹ ਤੋਂ ਵੱਡੇ ਹੈਗੇ ਆ ਸਾਡੇ।
ਉਹ ਬਿਲਕੁਲ ਨਹੀਂ ਗੁੱਸਾ ਕਰਦਾ, ਇੰਨਾ ਠੰਡੇ ਸੁਭਾਅ ਦਾ।
ਨਹੀਂ, ਮੈਂ ਤੇ ਨਹੀਂ ਕਦੀ ਵੇਖਿਆ। ਓਦਾਂ ਰਹਿੰਦੇ ਚੁੱਪ ਚੁੱਪ ਹੀ ਆ। ਨਹੀਂ, ਇੰਨਾ ਗੁੱਸਾ ਤੇ ਨਹੀਂ ਕਰਦੇ, ਪਰ ਹੈਗੇ ਸੁਭਾਅ ਕੌੜੇ ਦੇ ਉਹ। ਡਰਦੇ ਬੜਾ ਸਾਰੇ ਨਿਆਣੇ।
ਬਾਹਲਾ ਹੀ ਮਿੱਠਾ ਸੁਭਾਅ ਮਾਮੇ ਦਾ।
ਹਾਂ।
ਹੈ ਨਾ? ਚੱਲ ਕੋਈ ਗੱਲ ਨਹੀਂ।
ਸ਼ਹਿਦ ਵਾਂਗੂ ਮਿੱਠਾ।
ਹਾਂ, ਇੱਕ ਮਾਮਾ ਸਾਡਾ ਹੋਰ ਵਾ, ਇੱਕ ਵੱਡਾ, ਉਹ ਤੋਂ ਵੱਡਾ। ਉਹ ਮਾਮਾ ਜੀ ਉਹ।
ਉਹ ਠੀਕ ਨਹੀਂ?
ਉਹ ਠੀਕ ਨਹੀਂ, ਤਾਂ ਨਹੀਂ ਆਏ।
ਕੋਈ ਨਹੀਂ, ਅਗਲੀ ਮਿਲਾਵਾਂਗੇ ਉਹਨੂੰ ਵੀ।
ਹਾਂ, ਅਗਲੀ ਵਾਰੀ ਉਹਨਾਂ ਨਾਲ ਮਿਲਾਵਾਂਗੇ ਤੁਹਾਨੂੰ। ਆ ਹੁਣ ਜਾਵਾਂਗੇ ਕਿਸੇ ਦਿਨ, ਤੁਹਾਡੇ ਪਿੰਡ ਵੀ ਜਾਵਾਂਗੇ ਨਾ, ਤੇ ਉੱਥੇ ਨਾਨਕੇ ਤੇ ਉੱਥੇ ਵਲੌਗ ਕੱਢ ਕੇ ਲਿਆਵਾਂਗੇ, ਫਿਰ ਸਾਰਿਆਂ ਨੂੰ ਮਿਲਾਵਾਂਗੇ। ਨਾਨਾ ਨਾਨੀ ਜੀ ਹੋਣਾਂ ਨਾਲ ਵੀ ਸਾਰਿਆਂ ਨਾਲ ਮਿਲਾਵਾਂਗੇ, ਇੰਟਰੋ ਕਰਾਵਾਂਗੇ ਤੁਹਾਡੇ ਸਾਰਿਆਂ ਦੀ ਵੀ।
ਹਾਂਜੀ, ਇੱਧਰ ਵੇਖੋ, ਮੇਰੀਆਂ ਨਣਾਨਾਂ ਨਹੀਂ, ਮੇਰੀਆਂ ਭਰਜਾਈਆਂ ਵੀ ਆਣ ਕੇ ਕੰਮ ਕਰਦੀਆਂ ਵਾ। ਇੱਧਰ ਵੇਖ, ਆ ਵੇ, ਆ ਵੇ, ਇੱਕ ਹੋਰ ਆ ਗਈ।
ਹਾਂਜੀ, ਦੱਸੋ ਜੀ।
ਹਾਂ, ਪਾਓ ਰੋਟੀਆਂ ਤੇ ਖਵਾਓ।
ਹਾਂਜੀ, ਹਾਂਜੀ, ਖਵਾਉਣੇ ਆ ਜੀ, ਆ ਜਾਓ।
ਹਾਂ, ਆਹ ਵੇਖ ਲਓ।
ਹਾਂ।
ਆਹ ਮੇਰੀ ਨਿੱਕੀ ਭਰਜਾਈ ਆ। ਹਰਪ੍ਰੀਤ, ਇੱਧਰ ਮੂੰਹ ਕਰ।
ਹਾਂਜੀ, ਹਾਂਜੀ।
ਆਹ ਮੇਰੀ ਵੱਡੀ ਆ, ਪਰ ਇਹ ਆ ਵੀ ਹੈ ਵੱਡੀ ਆ, ਪਰ ਆਈਆਂ ਦੋਵੇਂ ਮੇਰੇ ਤੋਂ ਬਾਅਦ ਚ ਵਾ। ਇਸ ਕਰਕੇ ਇਹਨਾਂ ਨੇ ਮੈਨੂੰ ਬਸ ਉੱਥੇ ਪ੍ਰਾਹੁਣਿਆਂ ਵਾਂਗੂ ਹੀ ਜਾਂਦਿਆਂ ਵੇਖਿਆ ਵਾ, ਮੈਨੂੰ ਰਹਿੰਦਿਆਂ ਨਹੀਂ ਵੇਖਿਆ। ਇਹ ਮੇਰੇ ਬਾਰੇ ਕੀ ਦੱਸ ਸਕਦੀਆਂ? ਹਾਂ, ਓਦਾਂ ਸੰਦੀਪ।
ਹੋਰ ਜੀ, ਸਾਡੇ ਤੋਂ ਵੱਡੇ ਆ ਤੇ ਵੱਡੇ ਹੀ ਕਹਿਣਾ ਆ।
ਕਹਿੰਦੀ ਆ ਮੈਨੂੰ ਦੀਦੀ ਆ, ਹੈ ਨਾ?
ਦੀਦੀ ਆ, ਸਾਡੇ ਤਾਂ ਦੀਦੀ ਆ।
ਤੇਰੀ ਤੇ ਵਿਚੋਲਣ ਵੀ ਆ ਮੈਂ।
ਹਾਂਜੀ, ਹਾਂਜੀ, ਜ਼ਰੂਰ ਜੀ। ਵਿਚੋਲਣ ਜ਼ਰੂਰ ਤੁਸੀਂ ਸਾਡੇ।
ਹੋਰ?
ਹਾਂਜੀ ਜੀ।
ਹੈਂ, ਵਧੀਆ ਲੱਗਾ ਵਾਂਢੇ ਆਣ ਕੇ? ਵਾਂਢਾ ਵਧੀਆ ਵਾ?
ਹਾਂਜੀ, ਹਾਂਜੀ, ਵਧੀਆ ਕਿ ਨਣਾਨ ਕੋਲ ਆ ਕੇ ਨਾ ਚੰਗਾ ਲੱਗਣਾ, ਹੋਰ ਕਿੱਥੇ ਲੱਗਣਾ ਵਾ?
ਹੈਂ?
ਹਾਂਜੀ।
ਕੋਈ ਸੇਵਾ ਪਾਣੀ 'ਚ ਕਸਰ ਰਹਿ ਗਈ ਹੋਵੇ?
ਨਾ, ਨਾ ਜੀ, ਬਿਲਕੁਲ ਨਹੀਂ।
ਪਕੌੜੇ ਸਵਾਦ ਈ?
ਬੜੇ ਵਧੀਆ।
ਚੱਲ ਵਧੀਆ ਜੀ। ਚਲੋ ਹੁਣ ਤੁਹਾਨੂੰ ਰੋਟੀ ਖਵਾਉਂਦੇ ਚੰਗਾ।
ਹਾਂਜੀ, ਹਾਂਜੀ, ਕੋਈ ਨਹੀਂ, ਤੁਸੀਂ ਬੈਠੋ, ਅਸੀਂ ਖਵਾਲਦੇ ਆਂ ਤੁਹਾਨੂੰ।
ਨਹੀਂ, ਨਹੀਂ, ਮੈਂ ਖਵਾਉਣੀ ਆ। ਇਹੋ ਤੇ ਆਪਣੇ ਭੈਣ ਭਰਾ ਦੀ ਮੌਜ ਹੁੰਦੀ ਆ। ਉਦਣ ਦੀਦੀ ਹੁਣੀ ਵੀ ਆਈਆਂ ਸੀ ਨਾ, ਤੇ ਸਾਰਾ ਆਪੇ ਹੀ ਕਰਦੀਆਂ ਫਿਰਦੀਆਂ ਸੀ, ਤੇ ਹੁਣ ਤੁਸੀਂ ਵੀ ਆਪੇ ਹੀ।
ਚਲੋ ਜੀ।
ਹੈ ਨਾ?
ਕਰੀਦਾ, ਇੱਥੇ ਵੀ ਕਰਨਾ ਫਿਰ ਕਿਹੜਾ।
ਹਾਂ, ਚਲੋ। ਹਾਂਜੀ, ਕਿੱਦਾਂ ਦਾ ਬਣਿਆ ਫਿਰ ਖਾਣਾ ਸਾਡਾ?
ਭੈਣ ਜੀ, ਸਬਜ਼ੀ ਬਹੁਤ ਸਵਾਦ ਬਣੀ ਆ।
ਅੱਛਾ, ਤੇ ਤੁਸੀਂ ਭੈਣ ਜੀ, ਭਾਬੀ ਜੀ?
ਬਹੁਤ ਵਧੀਆ ਜੀ ਸਾਡੀ ਰੋਟੀ ਪਾਣੀ।
ਵਧੀਆ ਲੱਗਾ ਵਾ ਟੇਸਟ?
ਮਿੱਠਾ ਘੱਟ ਪਾਇਆ ਲੱਗਦਾ।
ਸੇਵੀਆਂ 'ਚ ਮਿੱਠਾ ਘੱਟ, ਮੈਂ ਟੇਸਟ ਨਹੀਂ ਕੀਤਾ।
ਹਾਂ।
ਨਹੀਂ, ਮੈਂ ਨਹੀਂ ਕੀਤਾ। ਸੇਵੀਆਂ ਵੈਸੇ ਵੀ ਨਾ ਤੇਰੀ ਵੱਡੀ ਭਰਜਾਈ ਨੇ ਬਣਾਈਆਂ, ਹਰਪ੍ਰੀਤ ਨੇ।
ਭਰਜਾਈ ਅੱਗੇ ਮਿਰਚਾਂ ਵੱਧ ਪਾਉਂਦੀ ਆ।
ਹੋ ਹਾਏ, ਹਰਪ੍ਰੀਤ ਏਦਾਂ ਹੀ ਆ।
ਮਿੱਠਾ ਘੱਟ ਹੀ ਪਾਉਂਦੀ ਆ ਇਹ।
ਹੈਂ?
ਹਾਂ।
ਇਹ ਘੱਟ ਹੀ ਖਾਂਦੇ ਮਿੱਠਾ।
ਵੇਖੋ, ਘੱਟ ਖਾਂਦੀ ਆ। ਉਹ ਡਰਦੀ ਆ ਨਾ ਵੀ ਕਿਤੇ ਮੈਂ ਮੋਟੀ ਨਾ ਹੋ ਜਾ।
ਮਿੱਠੇ ਨਾਲ ਮੋਟਾ ਹੋ ਜਾਂਦਾ ਬੰਦਾ?
ਮਿੱਠੇ ਨਾਲ ਫੈਟ ਹੁੰਦੀ ਆ ਕਿ। ਬਾਜ, ਤੂੰ ਕੁਛ ਕਹਿਣਾ ਚਾਹਵੇਂ? ਭੂਈ ਕੋ ਆਇਆ ਵਾਂ।
ਭੂਈ ਨੇ ਸੇਵਾ ਘੱਟ ਕੀਤੀ ਅੱਜ, ਹਨਾ ਬਾਜ?
ਸੇਵਾ ਹੋਈ ਕਿ ਨਹੀਂ ਹੋਈ, ਦੱਸ ਦੇ ਤੂੰ।
ਝੂਠ ਨਹੀਂ ਬੋਲਣਾ, ਬਹੁਤ ਕੀਤੀ ਆ।
ਦਾਦੀ।
ਬਾਜੇ, ਸੇਵਾ ਕੀਤੀ ਅੱਜ? ਹੈਂ?
ਸੇਵਾ ਹੋਈ ਕਿ ਨਹੀਂ ਹੋਈ?
ਭੂਈ ਨੂੰ ਕਹਿ, ਭੂਈ ਨੂੰ।
ਭੂਈ ਨੇ ਕਿੱਡੀ ਮਹਿੰਗੀ ਦਵਾਈ ਲਿਆ ਕੇ ਖਵਾਲੀ, ਅਜੇ ਸੇਵਾ ਨਹੀਂ ਹੋਈ। ਆਉਂਦਿਆਂ ਹੀ, ਆਉਂਦਿਆਂ ਹੀ ਪੌੜਿਆਂ ਨਾਲ। ਹਾਂ, ਆਂਦਾ ਮੈਂ ਮੂੰਹ ਹਿਲਾਉਣ ਡਿਆ ਵਾਂ।
ਪਕੌੜੇ ਜ਼ਿਆਦਾ ਖਾ ਲਏ ਸੀ ਨਾ, ਪਕੌੜੇ ਜ਼ਿਆਦਾ ਖਾ ਲਏ ਤੇ ਪੇਟ ਦਰਦ ਹੋਣ ਡਿਆ ਸੀ। ਸਵਾਦ ਸਵਾਦ ਹੀ ਜ਼ਿਆਦਾ ਖਾ ਲੈਂਦਾ ਏ।
ਸੀਰਤ, ਤੂੰ ਕੀ ਕਹਿਣਾ ਵਾ?
ਬਸ ਜੀ, ਰੋਟੀ ਨਹੀਂ, ਪਾਣੀ ਨਹੀਂ ਖਾਣਾ।
ਹੈਂ?
ਪਾਣੀ ਪੀਣ ਦੇ ਦੁਆਲੇ।
ਆਹ ਕੁੜੀ ਸਾਡੀ ਫਸਟ ਆਈ ਹੈ, ਕੋਈ ਪਾਰਟੀ ਪੂਰਟੀ ਕੀਤੀ ਨਹੀਂ ਕੋਈ ਚੱਜ ਨਾਲ ਕੋਈ।
ਦੇਖੋ ਤਾਂ ਸਹੀ, ਓਏ ਬੱਬਾ, ਏਦਾਂ ਨਾ ਕਹੋ।
ਹੋਰ ਕਿਹੜੀ ਪਾਰਟੀ ਕਰਨੀ ਉਹਨਾਂ ਨੇ?
ਪਾਰਟੀ ਤਾਂ ਅਸੀਂ ਖਾਣ ਆਉਣਾ। ਇਹ ਗੱਲ ਝੂਠੀ, ਪਾਰਟੀ ਅਸੀਂ ਖਾਣ ਆਉਣਾ ਤੁਹਾਡੇ ਕੋਲ ਕਿ।
ਮੈਂ ਮੇਰਾ ਪੁੱਤ ਫਸਟ ਆਇਆ ਵਾ।
ਜਿੱਦਣ ਸਾਡੀ ਕੁੜੀ ਆਊਗੀ, ਫਿਰ ਅਸੀਂ ਕਰਾਂਗੇ ਪਾਰਟੀ।
ਹੈਂ?
ਜਿੱਦਣ ਸਾਡੀ ਕੁੜੀ ਆਊਗੀ, ਫਿਰ ਅਸੀਂ ਪਾਰਟੀ ਕਰਾਂਗੇ।
ਗੱਲ ਆ।
ਪੱਕੀ ਆ। ਆਓਗੇ?
ਰਿਜ਼ਲਟ ਕਦੋਂ ਆ?
22 ਤਰੀਕ ਨੂੰ, ਪਰਸੋਂ।
ਪਰਸੋਂ ਫਿਰ ਨਾ ਜਾਵਾਂ ਅੱਜ, ਮੈਂ 20 ਤਰੀਕ ਨੂੰ ਜਾਣਾ, ਫਿਰ ਨਹੀਂ ਜਾਂਦਾ।
ਨਹੀਂ, ਨਾ ਜਾਇਓ। ਆਓਗੇ ਫਿਰ?
ਹੈਂ, ਆ ਜਾਣਾ ਫਿਰ ਕਿਆ।
ਫਿਰ ਗੱਜ ਵੱਜ ਕੇ ਆਉਣਾ ਪੈਣਾ।
ਮੈਂ ਜਾਣਾ ਹੀ ਨਹੀਂ। ਮੈਂ ਡਿਊਟੀ ਜਿਹੜਾ ਨਾ ਜਾਊਂਗਾ ਹੋਰ ਦੋ ਦਿਨ।
ਚੱਲ ਕੋਈ ਗੱਲ ਨਹੀਂ। ਵੇਖ ਲੈ, ਦੱਸਤਾ ਹੀ, ਪਹਿਲਾਂ ਹੀ ਦੱਸਤਾ ਹੀ ਉਹ। ਹੈਂ?
ਅਸੀਂ ਕੁੜੀ ਦਾ ਰਿਜ਼ਲਟ ਵੇਖ ਕੇ ਫੇਰ ਜਾਵਾਂਗੇ।
ਆਹੋ।
ਨਹੀਂ ਬਾਅਦ।
ਰਿਜ਼ਲਟ ਅਸੀਂ ਫੋਨਾਂ ਤੇ ਵੀ ਵਿਖਾ ਹੀ ਦੇਣਾ ਸਾਰਿਆਂ ਨੂੰ।
ਨਹੀਂ, ਇਹ ਫੋਨ ਤੇ ਨਹੀਂ ਵੇਖਣਾ, ਘਰੇ ਆ ਕੇ ਵੇਖਾਂਗੇ।
ਚਲੋ ਠੀਕ ਆ ਫਿਰ।
ਨਹੀਂ ਭਾਈ ਯਾਰ।
ਪੱਕੇ ਰਿਹੋ ਫਿਰ ਗੱਲ ਤੇ।
ਹੈਂ?
ਚਲੋ। ਹਾਂ, ਲਿਆਉਣੀ ਮੈਂ ਪ੍ਰਸ਼ਾਦੇ। ਹਾਂ, ਚਲੋ ਜੀ, ਇਸੇ ਨਾਲ ਹੀ ਅੱਜ ਦੇ ਵਲੌਗ ਦੀ ਸਮਾਪਤੀ ਕਰਦੇ ਆਂ। ਇਹ ਆ ਮੇਰੀ ਪੇਕਾ ਫੈਮਿਲੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।